ਗੁਰਮੁਖ ਪਿਆਰਿਓ, ਦੇਖੋ ਨੀਂਦ ਜਿਹੜਾ ਹੈ ਵਾਹਿਗੁਰੂ ਵੱਲੋਂ ਮਿਲਿਆ ਹੋਇਆ ਇੱਕ ਵਰਦਾਨ ਆ, ਇੱਕ ਤੋਹਫਾ। ਜਦੋਂ ਅਸੀਂ ਸੌਂਦੇ ਹਾਂ, ਸਰੀਰ ਦੀ ਸਾਰੀ ਥਕਾਵਟ ਲਹਿ ਜਾਂਦੀ ਆ, ਸਰੀਰ ਵਿੱਚ ਨਵੇਂ ਸੈੱਲ ਬਣਦੇ ਆ, ਅਸੀਂ ਕਿਰਤ ਕਰਨ ਵਾਸਤੇ ਤਿਆਰ ਹੋ ਜਾਂਦੇ ਹਾਂ। ਪਰ ਨਾਮ ਜਿਹੜੇ ਅਭਿਆਸੀ ਹੁੰਦੇ ਆ, ਇਹ ਵੱਖਰੀ ਵੱਖਰੀ ਸਟੇਜ ਵਿੱਚੋਂ ਲੰਘਦੇ ਆ। ਹੌਲੀ ਹੌਲੀ ਕਰਕੇ ਉਹ ਦੁਨੀਆਂਦਾਰਾਂ ਦੇ ਬੰਧਨਾਂ ਨੂੰ ਤੋੜ ਦਿੰਦੇ ਆ। ਅੰਨ ਤੇ ਪਾਣੀ ਵੀ ਥੋੜ੍ਹਾ ਖਾਂਦੇ ਆ, ਪਰ ਸੌਂਦੇ ਵੀ ਘੱਟ ਆ, ਕਿਉਂਕਿ ਗੁਰੂ ਮਹਾਰਾਜ ਦੇ ਬਚਨ ਆ ਨਾ, ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜ੍ਹਾ ਖਾਇਆ। ਤੇ ਦਸਵੇਂ ਪਾਤਸ਼ਾਹ ਜੀ ਵੀ ਬਚਨ ਕਰਦੇ ਆ ਵੀ ਅਭਿਆਸੀ ਜਿਹੜੇ ਹੁੰਦੇ ਆ ਥੋੜ੍ਹਾ ਹੀ ਖਾਂਦੇ ਆ, ਥੋੜ੍ਹਾ ਹੀ ਸੌਂਦੇ ਆ, ਤੇ ਦਇਆ ਤੇ ਖਿਮਾ ਉਹਨਾਂ ਦੇ ਅੰਦਰ ਹੁੰਦੀ ਆ। ਹੁਣ ਆਪਾਂ ਜਿਹੜੀ ਇੱਥੇ ਵਿਚਾਰ ਕਰਨੀ ਆ, ਉਹ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਆ। ਦੇਖੋ, ਸਭ ਤੋਂ ਪਹਿਲਾਂ ਹੌਲੀ ਹੌਲੀ ਬੰਦਾ ਮੰਜ਼ਿਲ ਤੈਅ ਕਰਦਾ। ਇਹ ਜਿਹੜੀਆਂ ਗੱਲਾਂ ਸਮਝਣ ਦਾ ਆਪਾਂ ਨੂੰ ਯਤਨ ਕਰਨਾ ਚਾਹੀਦਾ। ਦੇਖੋ, ਜਿਹੜਾ ਅਸੰਭਵ ਨੂੰ ਸੰਭਵ ਨਾ ਬਣਾ ਦੇਵੇ, ਉਹ ਫਿਰ ਗੁਰੂ ਕਾਹਦਾ, ਸੰਤ ਕਾਹਦਾ? ਆਪਾਂ ਇਹ 'ਤੇ ਵਿਚਾਰ ਕਰੀਏ। ਸੌਣਾ ਵੀ ਕਈ ਪ੍ਰਕਾਰ ਦਾ। ਮੰਦ ਵਾਸ਼ਨਾ ਵਾਲੇ ਜਦੋਂ ਬੰਦੇ ਸੌਂਦੇ ਆ, ਉਹਨਾਂ ਨੂੰ ਸੁਪਨੇ ਵੀ ਉਹੋ ਜਿਹੇ ਆਉਂਦੇ ਆ, ਜਿਹੋ ਜਿਹੇ ਕੰਮ ਕਰਦੇ ਆ ਉਹੋ ਜਿਹੇ ਸੁਪਨੇ ਆਉਣੇ ਆ। ਗੁਰਮੁਖਾਂ ਦਾ ਸੌਣਾ ਥੋੜ੍ਹਾ ਹੋਰ ਤਰ੍ਹਾਂ ਦਾ ਹੁੰਦਾ। ਦੇਖੋ, ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਇਹ ਸਤਿਗੁਰੂ ਦੀ ਬਾਣੀ ਇਹ ਗਵਾਹੀ ਦਿੰਦੀ ਆ, ਜਾਗਣਾ ਤੇ ਸੌਣਾ ਕਈ ਕਈ ਕਿਸਮ ਦੇ ਆ। ਪਹਿਲੇ ਪਹਿਰੇ ਹਰ ਕੋਈ ਜਾਗੇ, ਦੂਜੇ ਪਹਿਰੇ ਭੋਗੀ, ਤੀਜੇ ਪਹਿਰੇ ਤਸਕਰ ਜਾਗੇ, ਚੌਥੇ ਪਹਿਰੇ ਜੋਗੀ। ਤਸਕਰ ਕਹਿੰਦੇ ਆ ਚੋਰ ਨੂੰ, ਭੋਗੀ ਕਹਿੰਦੇ ਆ ਕਾਮ ਵਾਸ਼ਨਾ ਵਾਲੇ ਨੂੰ। ਚੋਰ, ਯਾਰ, ਠੱਗ, ਵੇਸ਼ਵਾ ਤੇ ਉਹਨਾਂ ਦੇ ਏਜੰਟ ਕਈ ਵਾਰੀ ਰਾਤ ਨੂੰ ਜਾਗਦੇ ਆ। ਪਰ ਇਹਨਾਂ ਦੇ ਜਾਗਣ ਵਿੱਚ ਤੇ ਗੁਰਮੁਖਾਂ ਦੇ ਜਾਗਣ ਵਿੱਚ ਬਹੁਤ ਫਰਕ ਆ, ਬਹੁਤ ਜ਼ਿਆਦਾ ਅੰਤਰ ਆ। ਭਾਈ ਵੀਰ ਸਿੰਘ ਜੀ ਨੂੰ ਹੁਣ ਤੁਸੀਂ ਪੜ੍ਹਿਆ ਹੋਵੇਗਾ, ਉਹਨਾਂ ਨੂੰ ਸੁਪਨਾ ਆਇਆ ਜਦੋਂ, ਕਹਿੰਦੇ ਸੁਪਨੇ ਵਿੱਚ ਰੱਬ ਹੀ ਮਿਲਿਆ ਮੈਨੂੰ, ਸੁਪਨੇ ਵਿੱਚ ਤੁਸੀਂ ਮਿਲੇ ਸਾਨੂੰ, ਅਸਾਂ ਧਾਗਲ ਵਕੜੀ ਪਾਈ, ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਤਾਂ ਗੁਰਮੁਖ ਪਿਆਰਿਓ, ਇਸ ਤਰ੍ਹਾਂ ਜੇ ਸੁਪਨੇ ਵਿੱਚ ਪਰਮਾਤਮਾ ਦੇ ਦਰਸ਼ਨ ਹੋ ਜਾਣ ਤੇ ਉਹ ਸੁਪਨਾ ਹੀ ਕਿੰਨਾ ਚੰਗਾ। ਸੱਜਣ ਮੁਖ ਅਨੂਪ ਅੱਠੇ ਪਹਿਰ ਨਿਹਾਲ ਸਾ। ਤਾਂ ਪੰਜਵੇਂ ਪਾਤਸ਼ਾਹ ਜੀ ਵੀ ਬਚਨ ਕਰਦੇ ਆ, ਜਾਗਣ ਤੇ ਸੁਪਨਾ ਭਲਾ ਬਸੀਐ ਪ੍ਰਭ ਸੰਗ। ਤਾਂ ਆਓ ਛੋਟੀ ਜਿਹੀ ਆਪਾਂ ਕਥਾ ਵੀ ਸਰਵਣ ਕਰਦੇ ਹਾਂ। ਇੱਕ ਵਾਰੀ ਕੀ ਹੋਇਆ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਲੰਘ ਤੇ ਬਿਰਾਜਮਾਨ ਨੇ, ਪ੍ਰਸ਼ਾਦਾ ਤਿਆਰ ਹੋ ਗਿਆ। ਮਾਤਾ ਤ੍ਰਿਪਤਾ ਜੀ ਨੇ ਗੁਰੂ ਸਾਹਿਬ ਜੀ ਨੂੰ ਆਵਾਜ਼ ਦਿੱਤੀ ਆ ਕਿ ਆਓ ਜੀ ਪ੍ਰਸ਼ਾਦਾ ਛਕ ਲਵੋ, ਪਰੰਤੂ ਗੁਰੂ ਸਾਹਿਬ ਨਹੀਂ ਆਏ।
ਕਈ ਆਵਾਜ਼ਾਂ ਦਿੱਤੀਆਂ ਪਰ ਕੋਈ ਜਵਾਬ ਨਹੀਂ ਮਿਲਿਆ। ਅਖੀਰ ਘਰ ਦੀ ਨੌਕਰਾਣੀ ਨੂੰ ਕਿਹਾ ਵੀ ਜਾਓ, ਜਾ ਕੇ ਗੁਰੂ ਸਾਹਿਬ ਜੀ ਨੂੰ ਜਗਾ ਲਓ। ਹੁਣ ਉਹ ਤੁਲਸਾਂ ਉਹਦਾ ਨਾਮ ਦਾਸੀ ਆ, ਅੰਦਰ ਗਈ ਆ ਤੇ ਅੰਦਰ ਕੀ ਦੇਖਿਆ, ਮੇਰੇ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਆ ਚਾਦਰ ਤਾਣ ਕੇ ਲੇਟੇ ਹੋਏ ਆ। ਹੁਣ ਕਿਵੇਂ ਜਗਾਵੇ? ਅਖੀਰ ਇੱਕ ਤਰੀਕਾ ਸੁੱਝਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਚਰਨ ਸੀ, ਅੰਗੂਠਾ ਜਿਹੜਾ ਸੀ ਉਹ ਕੱਪੜੇ ਤੋਂ ਬਾਹਰ ਸੀ, ਨੰਗਾ ਸੀਗਾ। ਤੁਲਸਾਂ ਨੂੰ ਫਿਰ ਇਉਂ ਆਇਆ ਵੀ ਮੈਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਤੇ ਸ਼ਰਧਾ ਬਣੀ ਆ, ਇਸ ਲਈ ਉਹਨੇ ਨਾ ਸਤਿਗੁਰੂ ਮਹਾਰਾਜ ਜੀ ਦੇ ਉਹ ਅੰਗੂਠੇ ਨੂੰ ਸਪਰਸ਼ ਕੀਤਾ। ਇਹ ਇਤਿਹਾਸਕਾਰ ਇਹ ਵੀ ਲਿਖਦੇ ਆ ਵੀ ਆਪਦੀ ਜੀਭ ਨਾਲ ਸਪਰਸ਼ ਕੀਤਾ ਵੀ ਚਰਨਾਂ ਦੀ ਧੂੜੀ ਮੈਨੂੰ ਮਿਲ ਜੂਗੀ, ਚਰਨ ਧੂੜ ਮਿਲ ਜਾਵੇਗੀ, ਨਾਲੇ ਗੁਰੂ ਸਾਹਿਬ ਜੀ ਜਾਗ ਜਾਣਗੇ। ਜਦੋਂ ਉਹਨੇ ਜੀਭ ਲਾਈ, ਚਰਨ ਧੂੜੀ ਦੀ ਛੋਹ ਨਾਲ ਕਬਾੜ ਹੀ ਉਹਦੇ ਖੁੱਲ੍ਹ ਗਏ ਸੀਗੇ। ਤੇ ਬਾਹਰ ਆ ਕੇ ਮਾਤਾ ਜੀ ਨੂੰ ਕਹਿਣ ਲੱਗੀ ਵੀ ਤੁਸੀਂ ਜਗਾਉਣ ਨੂੰ ਕੀ ਕਹਿੰਦੇ ਹੋ, ਵੀ ਗੁਰੂ ਸਾਹਿਬ ਜੀ ਇੱਥੇ ਹੋਣ ਤਾਂ ਮੈਂ ਉਹਨਾਂ ਨੂੰ ਜਗਾਵਾਂ, ਉਹ ਤਾਂ ਇੱਥੋਂ ਕਈ ਹਜ਼ਾਰਾਂ ਮੀਲ ਕਿਸੇ ਸਿੱਖ ਦਾ ਡੁੱਬਦਾ ਬੇੜਾ ਸਮੁੰਦਰ ਚੋਂ ਪਾਰ ਲੰਘਾ ਰਹੇ ਆ। ਮਾਤਾ ਜੀ ਰੋਣ ਲੱਗ ਗਏ, ਕਹਿੰਦੇ ਅੱਗੇ ਤਾਂ ਲੋਕੀ ਤਾਅਨੇ ਮਾਰਦੇ ਸੀ ਵੀ ਇਹਦਾ ਮੁੰਡਾ ਫਕੀਰ ਬਣ ਗਿਆ, ਅੱਜ ਘਰ ਦੀ ਨੌਕਰਾਣੀ ਵੀ ਮਖੌਲ ਕਰਦੀ ਪਈ ਹੈ। ਇੰਨੀ ਦੇਰ ਨੂੰ ਗੁਰੂ ਮਹਾਰਾਜ ਆ ਗਏ ਤੇ ਪੁੱਛਿਆ, ਮਾਤਾ ਜੀ ਕਿਉਂ ਰੋਂਦੇ ਹੋ? ਤਾਂ ਮਾਤਾ ਜੀ ਨੇ ਫਿਰ ਸਾਰੀ ਗੱਲ ਦੱਸੀ। ਗੁਰੂ ਜੀ ਨੇ ਕਿਹਾ ਵੀ ਮਾਤਾ ਜੀ ਇਹਦਾ ਗੁੱਸਾ ਨਾ ਕਰਿਆ ਕਰੋ, ਇਹ ਵਿਚਾਰੀ ਝੱਲੀ ਆ। ਬੇਬੇ ਨਾਨਕੀ ਜੀ ਨੂੰ ਪਤਾ ਸੀ ਜੋ ਤੁਲਸਾ ਨੇ ਕਿਹਾ ਉਹ ਠੀਕ। ਸੋ ਉਹਨੇ ਇੱਕਦਮ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ, ਵੀਰ ਜੀ ਤੁਸੀਂ ਇਹ ਕੀ ਕੀਤਾ? ਤੇ ਉਦੋਂ ਫਿਰ ਗੁਰੂ ਮਹਾਰਾਜ ਨੇ ਆਖਿਆ, ਭੈਣ ਜੀ ਫਿਕਰ ਨਾ ਕਰੋ, ਇਹ ਤੁਲਸਾਂ ਦਾਸੀ ਦੁਨੀਆ ਵੱਲੋਂ ਝੱਲੀ ਕੀਤੀ ਆ, ਪਰ ਰੱਬ ਵੱਲੋਂ ਸਵੱਲੀ ਹੋ ਗਈ ਆ। ਦੇਖੋ ਬਾਬਾ ਨਾਨਕ ਜੀ ਦੇ ਬਚਨ। ਤਾਂ ਬੇਬੇ ਨਾਨਕੀ ਜੀ ਅਤੇ ਤੁਲਸਾਂ ਨੇ ਫਿਰ ਮੱਥਾ ਟੇਕਿਆ ਸੀ। ਜਿਹੜਾ ਦੁਨੀਆ ਵੱਲੋਂ ਝੱਲਾ ਬਣ ਜਾਵੇ ਉਹ ਰੱਬ ਵੱਲੋਂ ਸਵੱਲਾ ਬਣ ਜਾਂਦਾ। ਦੁਨੀਆ ਵੱਲੋਂ ਝੱਲਾ, ਰੱਬ ਵੱਲੋਂ ਸਵੱਲਾ। ਜਿਹੜੇ ਦੁਨੀਆ ਵੱਲੋਂ ਸਵੱਲਾ ਬਣਨ ਦੀ ਕੋਸ਼ਿਸ਼ ਕਰਦੇ ਆ ਉਹ ਰੱਬ ਵੱਲੋਂ ਝੱਲੇ ਹੋ ਜਾਂਦੇ ਆ। ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਪਰ ਆਪਾਂ ਸਾਰੀ ਜ਼ਿੰਦਗੀ ਦੁਨੀਆ ਦੇ ਲੋਕਾਂ, ਰਿਸ਼ਤੇਦਾਰਾਂ, ਯਾਰਾਂ ਮਿੱਤਰਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਆ ਜੀ। ਉਹ ਖੁਸ਼ ਹੁੰਦੇ ਹੀ ਨਹੀਂ। ਚਾਰ ਖੁਸ਼ ਹੋ ਜਾਂਦੇ ਆ, ਸੱਚ ਕਰਕੇ ਜਾਣਿਓ, ਤੇ ਚਾਰ ਨਾਰਾਜ਼ ਹੋ ਜਾਂਦੇ ਆ।
ਇਹ ਚੱਕਰ ਸਾਰੀ ਜ਼ਿੰਦਗੀ ਚੱਲਦਾ ਰਹਿੰਦਾ, ਇੰਨੇ 'ਚ ਜ਼ਿੰਦਗੀ ਦਾ ਅੰਤ ਹੋ ਜਾਂਦਾ। ਤੇ ਵੱਡੇ ਵੱਡੇ ਲੀਡਰਾਂ ਦਾ ਵੀ ਇਹ ਹਾਲ ਆ। ਅੱਜ ਕੱਲ੍ਹ ਇੱਕ ਦੂਜੇ ਨੂੰ ਗਲਵੱਕੜੀਆਂ ਪਾਈਆਂ ਨੇ, ਕੱਲ੍ਹ ਨੂੰ ਇੱਕ ਦੂਜੇ ਦੇ ਵੈਰੀ ਬਣੇ ਪਏ ਆ, ਦੁਸ਼ਮਣ ਬਣ ਗਏ ਆ। ਜਿਨ ਕੋ ਹਾਰ ਸਮਝਾ ਥਾ ਗਲਾ ਹਮਾਰਾ ਸਜਾਨੇ ਕੋ, ਉਹ ਕਾਲੇ ਨਾਗ ਬਨ ਬੈਠੇ ਮੇਰੇ ਕਾਂਟ ਖਾਨੇ ਕੋ। ਇਸ ਤਰ੍ਹਾਂ ਦੀ ਰੀਤੀ ਦੁਨੀਆ ਦੀ ਹੈ। ਮਨਮੁਖਾਂ ਕੇਰੀ ਦੋਸਤੀ, ਬਾਣੀ ਵਿੱਚ ਜ਼ਿਕਰ ਆਉਂਦਾ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਧ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਗੁਰਮੁਖ ਪਿਆਰਿਓ, ਅੱਜ ਇੱਕ ਦੂਜੇ ਨੂੰ ਗਲਵੱਕੜੀਆਂ ਪਾਈ ਫਿਰਦੇ ਆ, ਕੱਲ੍ਹ ਨੂੰ ਜਾਨ ਦੇ ਦੁਸ਼ਮਣ ਬਣੇ ਫਿਰਦੇ ਆ। ਤਾਂ ਬਾਬਾ ਜੀ ਉਦੋਂ ਫਿਰ ਫਰਮਾਉਂਦੇ ਹੁੰਦੇ ਸੀ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮੱਝੀਆਂ ਚਾਰਨ ਗਏ। ਸਾਖੀ ਜਦੋਂ ਆਪਾਂ ਸੁਣਾਉਂਦੇ ਹਾਂ, ਖੇਤ ਵਿੱਚ ਲੇਟ ਗਏ, ਗੁਰੂ ਸਾਹਿਬ ਸੌਂ ਗਏ ਤੇ ਉਹਨਾਂ ਦੇ ਸਰੀਰ 'ਤੇ ਧੁੱਪ ਆ ਗਈ ਆ। ਬਾਬਾ ਨੰਦ ਸਿੰਘ ਜੀ ਨੇ ਕਹਿਣਾ, ਭਾਈ ਗੁਰੂ ਸਾਹਿਬ ਜੀ ਨੂੰ ਇਉਂ ਨਹੀਂ ਕਹਿਣਾ ਚਾਹੀਦਾ ਵੀ ਸਾਹਿਬ ਜੀ ਸੌਂ ਗਏ, ਇਹ ਬੜੀ ਭਾਰੀ ਬੇਅਦਬੀ ਆ। ਗੱਲ ਭਾਵਨਾ ਦੀ, ਇਹਨੂੰ ਸਮਝਿਓ ਥੋੜ੍ਹਾ ਵੀ ਗੱਲ ਭਾਵਨਾ ਅਭਿਆਸੀ ਬੰਦੇ ਦੀ ਜਿਹੜੀ ਨੀਂਦ ਆ ਉਹਦੀ ਆਪਾਂ ਗੱਲ ਕਰਾਂਗੇ ਅੱਗੇ ਜਾ ਕੇ, ਪਰ ਥੋੜ੍ਹਾ ਦ੍ਰਿਸ਼ਟਾਂਤ ਸਮਝ ਲਈਏ ਵੀ ਗੁਰੂ ਸਾਹਿਬ ਜੀ ਦੇ ਜਿਹੜੇ ਅਨੰਨ ਭਗਤ ਹੁੰਦੇ ਆ ਉਹ ਕਹਿ ਦਿੰਦੇ ਆ ਵੀ ਗੁਰੂ ਸਾਹਿਬ ਸੌਂਦੇ ਨਹੀਂ। ਜੇ ਸ੍ਰਿਸ਼ਟੀ ਦਾ ਮਾਲਕ ਹੀ ਸੌਂ ਗਿਆ ਪਰਲੋ ਆ ਜੂਗੀ, ਜੇ ਪਹਿਰੇਦਾਰ ਹੀ ਸੌਂ ਗਿਆ ਤਾਂ ਘਰ ਲੁੱਟਿਆ ਜਾਊਗਾ। ਮਹਾਰਾਜ ਦੀ ਬਾਣੀ ਦਾ ਬਚਨ ਆ ਨਾ, ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ, ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ। ਸੋ ਭਾਵ ਕੀ ਇੱਥੇ ਸਪਸ਼ਟ ਕਰ ਦਈਏ ਗੱਲ ਨੂੰ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ ਵੀ ਤਿੱਥੈ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਵੀ ਗੁਰੂ ਸਾਹਿਬ ਦੇ ਦਾਸ ਸੰਤ ਗੁਰਮੁਖ ਸੌਣਾ ਤਾਂ ਇੱਕ ਪਾਸੇ ਰਿਹਾ, ਊਂਘ ਦੇ ਤੱਕ ਵੀ ਨਹੀਂ ਹੈਗੇ, ਊਂਘ ਦੇ ਤੱਕ ਵੀ ਨਹੀਂ, ਉਬਾਸੀ ਤੱਕ ਨਹੀਂ ਲੈਂਦੇ ਜਦੋਂ ਬੰਦਗੀ ਕਰਦੇ ਆ। ਮੇਰੇ ਕਹਿਣ ਦਾ ਭਾਵ ਇਹ ਆ ਗੁਰੂ ਪਿਆਰਿਓ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ, ਪਤਾ ਲੱਗਦਾ ਕਿੰਨੀ ਨਾਮ ਦੀ ਕਮਾਈ ਆ। ਮਹਾਂਪੁਰਖਾਂ ਦਾ ਜੀਵਨ ਪੜ੍ਹੋ, ਬਾਬਾ ਈਸ਼ਰ ਸਿੰਘ ਜੀ ਉਹਨਾਂ ਬਾਰੇ ਇਹ ਸੰਗਤ ਦੱਸਦੀ ਆ, ਸੇਵਾਦਾਰ ਦੱਸਦੇ ਆ ਵੀ 24 ਘੰਟੇ ਜਾਗਦੇ ਰਹਿੰਦੇ ਸੀ, 24 ਘੰਟੇ, ਇੱਕ ਮਿੰਟ ਲਈ ਵੀ ਨਹੀਂ ਸੀ ਸੌਂਦੇ ਹੁੰਦੇ। ਫਿਰ ਉਹ ਕਹਿਣ ਲੱਗੇ ਵੀ ਕਈ ਵਾਰੀ ਇਉਂ ਵੀ ਹੋਇਆ, ਕਈਆਂ ਨੂੰ ਮਨ ਵਿੱਚ ਸ਼ੰਕਾ ਆ ਗਿਆ ਵੀ ਡਾਕਟਰਾਂ ਨੂੰ ਕਹੀਏ ਵੀ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਤਾਂ ਉਦੋਂ ਫਿਰ ਉਹ ਡਾਕਟਰਾਂ ਨੂੰ ਜਦੋਂ ਦਿਖਾਇਆ, ਉਹ ਕਹਿਣ ਲੱਗੇ, ਉਹਨਾਂ ਨੇ ਪੜਚੋਲ ਵੀ ਕੀਤੀ ਆ, ਹੈਰਾਨ ਕਰਨ ਵਾਲੀ ਸੀ। ਦੇਖਿਆ ਵੀ ਸਰੀਰ ਵੀ ਇਹਨਾਂ ਦਾ 100% ਠੀਕ ਆ, ਕੋਈ ਇਹਨਾਂ ਦੀ ਰਿਪੋਰਟ ਗਲਤ ਨਹੀਂ ਆਈ। ਤਾਂ ਇਹ ਜਿਹੜੇ ਸੀਗੇ ਮਹਾਂਪੁਰਖ, 5-7 ਪਿੰਡਾਂ ਵਿੱਚ ਜਾਣਾ, ਪ੍ਰਚਾਰ ਕਰਨਾ, ਰਾਤ ਨੂੰ 11 ਵਜੇ ਦੀਵਾਨ ਦੀ ਸਮਾਪਤੀ ਹੋਣੀ ਅਤੇ ਬਾਅਦ ਵਿੱਚ ਆ ਕੇ 3 ਵਜੇ ਤਾਂ ਆਪਦਾ ਨਿਤਨੇਮ ਸ਼ੁਰੂ ਕਰ ਦਿੰਦੇ ਸੀ। ਗੁਰੂ ਪਿਆਰਿਓ, 12:15 ਵਜੇ ਇਸ਼ਨਾਨ ਕਰਦੇ, ਉਦੋਂ ਵੀ ਬੰਦਗੀ ਕਰੀ ਜਾਣੀ ਨਾਲ ਨਾਲ, ਨਿਤਨੇਮ ਕਰਨਾ, ਸੁਖਮਨੀ ਸਾਹਿਬ ਦਾ ਪਾਠ ਕਰਨਾ, ਫਿਰ ਅੰਮ੍ਰਿਤ ਸੰਚਾਰ ਕਰਵਾਉਣੇ, ਲੱਖਾਂ ਸੰਗਤਾਂ ਨੇ ਦਰਸ਼ਨ ਕਰਨੇ, 10-10 ਘੰਟੇ ਲਗਾਤਾਰ ਦੀਵਾਨਾਂ ਦੀ ਹਾਜ਼ਰੀ ਭਰਨੀ। ਤਾਂ ਬਾਬਾ ਜੀ ਦੇ ਨੇਤਰ ਕਦੇ ਬੰਦ ਨਹੀਂ ਸੀ ਦੇਖੇ। ਊਂਘ ਜਾਂ ਨੀਂਦ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਭਾਈ ਵੀਰ ਸਿੰਘ ਜੀ ਲਿਖਦੇ ਆ ਨਾ। ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਅਵਸਥਾ ਹੈ ਗੁਰਮੁਖਾਂ ਦੀ, ਉਹ ਥੋੜ੍ਹਾ ਹੀ ਖਾਂਦੇ ਆ, ਥੋੜ੍ਹਾ ਹੀ ਸੌਂਦੇ ਆ। ਆਪਾਂ ਉਹ ਲੋਕ ਆ ਜਿਹੜੇ ਰੱਜ ਕੇ ਪੇਟ ਭਰ ਕੇ ਖਾ ਲੈਂਦੇ ਆ, ਫਿਰ ਨੀਂਦ ਵੀ ਉਵੇਂ ਹੀ ਆਉਣੀ ਆ ਨਾ। ਤਾਂ ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਤਾਂ ਹੁਣ ਆਪਾਂ ਦੇਖਣਾ ਹੈ ਕਿ ਮਹਾਂਪੁਰਖਾਂ ਦੀ ਜ਼ਿੰਦਗੀ ਵਿੱਚ ਜਿਹੜੇ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਆ, ਕਿੰਨਾ ਅਭਿਆਸ ਕੀਤਾ, ਕਿੰਨਾ ਨਾਮ ਜਪਿਆ, ਪਰ ਅਸੀਂ ਭਾਈ ਕਿੱਧਰ ਨੂੰ ਜਾ ਰਹੇ ਹਾਂ। ਤਾਂ ਤੁਹਾਨੂੰ ਬਹੁਤਾ ਨਹੀਂ, ਸਾਨੂੰ ਥੋੜ੍ਹਾ ਥੋੜ੍ਹਾ ਤਾਂ ਸਾਹਿਬਜ਼ਾਦਿਆਂ ਦੇ ਜਿਹੜੇ ਦਿਨ ਆ, ਇਹ ਅੱਗੇ ਪੋਹ ਦਾ ਮਹੀਨਾ ਆਉਣਾ, ਸ਼ਹਾਦਤਾਂ ਹੋਣੀਆਂ, ਨਾਮ ਦੀ ਕਮਾਈ ਕਰਨੀ ਚਾਹੀਦੀ ਹੈ। ਚੌਪਈ ਸਾਹਿਬ ਦੇ ਪਾਠ ਕਰਨੇ ਚਾਹੀਦੇ ਆ, ਮੂਲ ਮੰਤਰ ਦੀ ਮਾਲਾ ਕਰਨੀ ਚਾਹੀਦੀ ਆ, ਵਾਹਿਗੁਰੂ ਮੰਤਰ ਦੀ ਮਾਲਾ ਕਰਨੀ ਚਾਹੀਦੀ ਆ। ਤਾਂ ਹੌਲੀ ਹੌਲੀ ਮਨ ਪਹਿਲਾਂ ਤਾਂ ਭੱਜਦਾ, ਪਰ ਜਦੋਂ ਸਿਮਰਨ ਕਰਨ ਦੀ ਖਿੱਚ ਬਣ ਜਾਵੇ, ਇੱਕ ਵਾਰੀ ਰਸ ਆ ਜਾਵੇ, ਫਿਰ ਮਨ ਵਾਰ-ਵਾਰ ਚਾਹੁੰਦਾ ਵੀ ਆ। ਮਨ ਹੀ ਦੁਸ਼ਮਣ ਆ ਤੇ ਮਨ ਹੀ ਮਿੱਤਰ ਆ। ਇਹ ਨੀਂਦ 'ਤੇ ਜਿੱਤ ਪ੍ਰਾਪਤ ਕਰਨੀ ਪਵੇਗੀ ਜੇ ਖੁੱਲ੍ਹੀਆਂ ਅੱਖਾਂ ਦੇ ਸੁਪਨੇ ਪੂਰਾ ਕਰਨਾ ਚਾਹੁੰਦੇ ਆ। ਇਹ ਨੀਂਦ ਤਿਆਗਣੀ ਪਵੇਗੀ। ਮਿਹਨਤ ਕਰੋ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਇੱਥੇ ਹੀ ਸਾਰੀ ਗੱਲ ਆ ਵੀ ਦੇਖੋ, ਜਿਨ੍ਹਾਂ ਨੇ ਭਾਈ ਮਸ਼ੱਕਤ ਕੀਤੀ ਆ, ਜਿਨ੍ਹਾਂ ਨੇ ਭਾਈ ਮਿਹਨਤ ਕੀਤੀ ਆ। ਦੇਖੋ, ਕੋਈ ਵੀ ਕੰਮ ਆ, ਦੁਨਿਆਵੀ ਕੰਮ ਆ, ਇਹ ਗੱਲ ਨੂੰ ਸਮਝੋ ਥੋੜ੍ਹਾ ਜਿਹਾ, ਕੰਮ ਤਾਂ ਕਰਨਾ ਹੀ ਹੁੰਦਾ ਅਤੇ ਕੰਮ ਕਰਨਾ ਹੀ ਚਾਹੀਦਾ। ਬਜ਼ੁਰਗ ਕਹਿੰਦੇ ਆ ਨਾ ਵੀ ਕੰਮ ਤਾਂ ਕਰਨਾ ਹੀ ਚਾਹੀਦਾ ਅਤੇ ਕੰਮ ਤਾਂ ਕਰਨਾ ਹੀ ਪੈਣਾ, ਕੰਮ ਕੀਤੇ ਬਿਨਾਂ ਸਰਨਾ ਨਹੀਂ। ਇਹ ਦੇਸ਼ ਛੱਡ ਕੇ ਵਿਦੇਸ਼ ਚਲੇ ਜਾਓ, ਕੰਮ ਤਾਂ ਉੱਥੇ ਵੀ ਕਰਨਾ ਪੈਣਾ, ਉੱਥੇ ਹੋ ਸਕਦਾ ਵੱਧ ਕਰਨਾ ਪਵੇ। ਕੰਮ ਤਾਂ ਕਰਨਾ ਹੀ ਆ, ਕੰਮ ਤਾਂ ਕਰਨਾ ਹੀ ਚਾਹੀਦਾ, ਕੰਮ ਤਾਂ ਕਰਨਾ ਹੀ ਪਵੇਗਾ, ਫਿਰ ਕਿਉਂ ਨਾ ਦਿਲ ਲਾ ਕੇ ਕਰੀਏ। ਇੱਦਾਂ ਹੀ ਬਿਲਕੁਲ ਮੈਂ ਇਹਦੇ ਤੋਂ ਇੱਕ ਚੀਜ਼ ਤੁਹਾਨੂੰ ਆਪ ਜੀ ਨੂੰ ਦੱਸਣੀ ਚਾਹੁੰਦਾ ਵੀ ਪਤਾ ਵੀ ਬਾਣੀ ਪੜ੍ਹਨੀ ਚਾਹੀਦੀ ਆ, ਜ਼ਰੂਰੀ ਆ, ਨਾਲ ਜਾਂਦੀ ਆ, ਨਾਮ ਜਪਿਆ ਨਾਲ ਨਿਭਦਾ, ਫਿਰ ਕਿਉਂ ਨਾ ਮਨ ਲਾ ਕੇ ਕਰ ਲਈਏ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਤਾਂ ਇਹ ਸਾਰੀਆਂ ਚੀਜ਼ਾਂ ਸਾਡੇ ਅੰਦਰ ਹੀ ਆ, ਅੰਦਰ ਹੀ ਵਿਕਾਰ ਆ, ਅੰਦਰੋਂ ਹੀ ਗੁਣ ਪੈਦਾ ਹੋਣੇ ਆ। ਹਰ ਚੀਜ਼ ਜਿਹੜੀ ਬਾਹਰ ਹੋ ਰਹੀ ਆ, ਆਪਾਂ ਹੱਥਾਂ ਪੈਰਾਂ ਨਾਲ ਕਰਦੇ ਹਾਂ, ਪਹਿਲਾਂ ਮਨ 'ਚ ਸੋਚਦੇ ਹਾਂ, ਅੰਦਰ ਤੋਂ ਬਾਹਰ ਨੂੰ ਆ ਸਾਡੀ ਦੁਨੀਆ। ਜੇ ਅੰਦਰ ਠੀਕ ਹੋ ਗਿਆ, ਬਾਹਰ ਆਪੇ ਹੀ ਸਾਰਾ ਕੁਝ ਠੀਕ ਹੋ ਜਾਣਾ। ਜੇ ਅੰਦਰ ਫੁੱਲ ਖਿੜ ਗਏ, ਬਾਹਰ ਵੀ ਸੂਰਜ ਚੜ੍ਹ ਜਾਣਾ। ਭਾਈ ਕਈ ਵਾਰੀ ਐਵੇਂ ਹੁੰਦਾ, ਜੇ ਸੌ ਚੰਦਾ ਉੱਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜੇ ਬਾਹਰ ਇੰਨਾ ਚਾਨਣ ਹੋ ਜੇ, ਕਰੋੜਾਂ ਹੀ ਸੂਰਜ ਹੀ ਸੂਰਜ ਹੋ ਜਾਣ, ਚੰਦਰਮਾ ਹੀ ਚੰਦਰਮਾ ਹੋ ਜਾਣ, ਉੱਗ ਪੈਣ, ਇੰਨਾ ਚਾਨਣ ਹੋ ਜੇ, ਪਰ ਬੰਦੇ ਨੂੰ ਉਹਦੇ ਨਾਲ ਕੀ ਫਰਕ ਪੈਣਾ। ਬੰਦੇ ਦੀ ਜ਼ਿੰਦਗੀ ਤਾਂ ਜਿਉਂ ਕੀ ਤਿਉਂ ਹੀ ਆ। ਜੇ ਉਹ ਗੁਰੂ ਦਾ ਗਿਆਨ ਹਾਸਲ ਨਹੀਂ ਕਰਦਾ, ਗੁਰੂ ਤੋਂ ਬਿਨਾਂ ਬੰਦੇ ਦੀ ਜ਼ਿੰਦਗੀ ਵਿੱਚ ਹਨੇਰਾ, ਦਿਲ 'ਤੇ ਪਈਆਂ ਰਾਤਾਂ ਦੀ ਕਦੇ ਸਵੇਰ ਹੁੰਦੀ ਨਹੀਂ ਗੁਰੂ ਦੇ ਗਿਆਨ ਬਿਨਾਂ। ਇਸ ਕਰਕੇ ਨਾਮ ਅਭਿਆਸੀ ਦੀ ਜਿਹੜੀ ਨੀਂਦ ਆ, ਉਹ ਕਿੰਨੀ ਹੋਣੀ ਚਾਹੀਦੀ ਆ ਭਾਈ। ਬਸ ਜਦੋਂ ਆਪਾਂ ਵੇਖਦੇ ਹਾਂ ਮਹਾਂਪੁਰਖਾਂ ਦਾ ਜੀਵਨ, ਫੇਰ ਤਾਂ ਜਿੰਨੀ ਕੁ ਸਰੀਰ ਨੂੰ ਲੋੜ ਆ ਬਸ ਉਤਨੀ ਕੁ ਹੀ। ਉਹ ਹਰ ਕਿਸੇ ਦੀ ਬੱਚੇ ਦੀ ਅਵਸਥਾ ਉਹਨੂੰ ਹੋਰ ਆ, ਜਵਾਨ ਦੀ ਅਵਸਥਾ ਹੋਰ ਆ, ਬਜ਼ੁਰਗੀ ਦੀ ਅਵਸਥਾ ਹੋਰ ਆ, ਬੁਢੇਪੇ ਵਿੱਚ ਹੋਰ ਨੀਂਦ ਚਾਹੀਦੀ ਆ। ਕਈ ਵਾਰੀ ਬੁਢੇਪੇ 'ਚ ਨੀਂਦ ਆਉਂਦੀ ਨਹੀਂ। ਰੋਗੀ ਲਈ ਰਾਤ ਦਾ ਜਿਹੜਾ ਪਹਿਰ ਆ ਉਹ ਹੋਰ ਤਰ੍ਹਾਂ ਬਤੀਤ ਆ, ਤੰਦਰੁਸਤ ਲਈ ਉਹਨੂੰ ਪਤਾ ਨਹੀਂ ਲੱਗਦਾ ਰਾਤ ਕਿਵੇਂ ਲੰਘ ਗਈ। ਰੋਗੀ ਲਈ ਇੱਕ ਇੱਕ ਸਕਿੰਟ, ਇੱਕ ਇੱਕ ਭਾਵ ਕਿ ਪਹਿਰ ਵਰਗਾ, ਇੱਕ ਇੱਕ ਘੰਟੇ ਵਰਗਾ। ਦੁੱਖ ਵਿੱਚ ਸਮਾਂ ਲੰਮਾ ਹੋ ਜਾਂਦਾ, ਸੁੱਖ ਵਿੱਚ ਛੋਟਾ ਹੋ ਜਾਂਦਾ, ਆਨੰਦ ਵਿੱਚ ਸਮਾਂ ਗਵਾਚ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ। ਤਾਂ ਇਹ ਤੁਸੀਂ ਵੇਖਣਾ ਭਾਈ ਵੀ ਆਪਣਾ ਭੋਜਨ ਪਹਿਲਾਂ ਘਟਾਉਣਾ ਪਵੇਗਾ, ਨੀਂਦ ਘਟੇਗੀ, ਨਾਮ ਦਾ ਅਭਿਆਸ ਵਧੇਗਾ। ਨਹੀਂ ਤਾਂ ਫਿਰ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤਾਂ ਰਾਤ ਨੂੰ ਜਿੰਨੀ ਕੁ ਨੀਂਦ ਹੁੰਦੀ ਆ, ਸਮੇਂ ਸਿਰ ਸੌਣਾ, ਪਰ ਉਹਦੇ ਨਾਲ ਰਾਤ ਵੇਲਾ ਸੰਭਾਲ ਕੇ ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰੀ ਹੈ। ਇੱਕ ਕਿਰਤੀ ਬੰਦੇ ਲਈ, ਕਬੀਲਦਾਰ ਵਾਲੇ ਬੰਦੇ ਵਾਸਤੇ ਇਤਨਾ ਹੀ ਬਹੁਤ ਆ ਵੀ ਉਹ ਨਾਮ ਦੇ ਅਭਿਆਸ ਲਈ ਅੰਮ੍ਰਿਤ ਵੇਲੇ ਜਾਗੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠੇ, ਜਾਗੇ, ਇਸ਼ਨਾਨ ਕਰੇ ਤੇ ਵਾਹਿਗੁਰੂ ਦਾ ਨਾਮ ਲਵੇ, ਸੱਚੀ ਸੁੱਚੀ ਕਿਰਤ ਕਰੇ ਤੇ ਵੰਡ ਕੇ ਛਕੇ, ਇਹਦੇ ਨਾਲ ਹੀ ਉਹਦਾ ਭਲਾ ਹੋ ਜਾਵੇਗਾ। Baba Nand Singh ji ਇਸ ਕਰਕੇ ਕਿਹਾ ਕਰਦੇ ਸੀ ਭਾਈ, ਜੇ ਉਹ ਸੱਚੀ ਸੁੱਚੀ ਕਿਰਤ ਕਰੇ, ਨਾਮ ਜਪੇ, ਵੰਡ ਕੇ ਛਕੇ, ਪਰ ਜੇ ਉਹ ਕਿਸੇ ਦੀ ਨਿੰਦਿਆ ਕਰੇਗਾ, ਕੀਤਾ ਕਰਾਇਆ ਖੂਹ 'ਚ ਪੈ ਜਾਏਗਾ। ਜਿਵੇਂ ਕੋਈ ਦਿਹਾੜੀਦਾਰ ਦਿਹਾੜੀ ਕਰਨ ਜਾਵੇ, ਸਾਰਾ ਦਿਨ ਮਿਹਨਤ ਕਰੇ, ਮੁਸ਼ੱਕਤ ਕਰੇ, ਰੁਪਈਆ ਜੇਬ 'ਚ ਪਾ ਕੇ ਘਰੇ ਆ ਰਿਹਾ, ਰਸਤੇ 'ਚ ਡਾਕੂ ਲੁਟੇਰੇ ਲੁੱਟ ਲੈਣ ਉਹਨੂੰ, ਸਾਰੀ ਮਿਹਨਤ ਉਹਦੀ ਨਿਫਲ ਹੋ ਗਈ ਨਾ। ਤਾਂ ਗੁਰਮੁਖ ਪਿਆਰਿਓ, ਇੱਦਾਂ ਵੀ ਜ਼ਿੰਦਗੀ ਵਿੱਚ ਬਹੁਤ ਵਾਰੀ ਸਾਡੇ ਨਾਲ ਘਟਨਾ ਘਟ ਜਾਂਦੀ ਹੈ, ਤਾਂ ਸਾਨੂੰ ਡੋਲਣਾ ਨਹੀਂ ਚਾਹੀਦਾ। ਮਹਾਂਪੁਰਖਾਂ ਦਾ ਜੀਵਨ ਵੱਧ ਤੋਂ ਵੱਧ ਪੜ੍ਹੀਏ, ਕਿਉਂਕਿ ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਗੁਰਬਾਣੀ ਬਾਰੇ ਗਿਆਨ ਹੁੰਦਾ, ਕਿਉਂਕਿ ਉਹ ਗੁਰਬਾਣੀ ਜੈਸੇ ਬਣ ਜਾਂਦੇ ਆ। ਸਾਰੀ ਸਾਰੀ ਜ਼ਿੰਦਗੀ ਕਈ ਵਾਰੀ ਅਸੀਂ ਪਾਠ ਕਰਦੇ ਰਹਿੰਦੇ ਹਾਂ, ਪਰ ਸਾਡਾ ਜਿਹੜਾ ਜੀਵਨ ਹੈ, ਸਾਡੀ ਜਿਹੜੀ ਨਾਮ ਦੀ ਕਮਾਈ ਹੈ, ਉਹ ਭਾਈ ਉਸ ਤਰ੍ਹਾਂ ਦੀ ਨਹੀਂ ਹੋ ਪਾਉਂਦੀ ਜਿੱਦਾਂ ਦੀ ਅਸੀਂ ਚਾਹੁੰਦੇ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਕਰਨ, ਸਾਡੇ 'ਤੇ ਰਹਿਮਤ ਹੀ ਕਰਨ, ਤਰਸ ਹੀ ਕਰਨ, ਅਸੀਂ ਵੀ ਉੱਚੇ ਸੁੱਚੇ ਜੀਵਨ ਵਾਲੇ ਬਣੀਏ। ਇਹ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤਾਂ ਇਵੇਂ ਦੀ ਜ਼ਿੰਦਗੀ ਸਾਡੀ ਨਹੀਂ ਹੋਣੀ ਚਾਹੀਦੀ। ਇਹ ਹੀਰੇ ਜੈਸਾ ਜਨਮ ਜਿਹੜਾ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਭਾਈ ਇਹਦੀ ਕਦਰ ਜਾਣੀਏ, ਇਹਦੇ ਨਾਲ ਰੱਬ ਦਾ ਨਾਮ ਜਪੀਏ। ਨਿੰਦਿਆ ਚੁਗਲੀ ਕਰਾਂਗੇ, ਸਭ ਕੁਝ ਬਿਰਥਾ ਚਲਿਆ ਜਾਵੇਗਾ। ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀਵਾਨ ਸਜਾਉਂਦੇ, ਨੀਂਦਾਂ ਦਾ ਉਹਨਾਂ ਨੇ ਤਿਆਗ ਕੀਤਾ, ਨੀਂਦ ਆਪਦੇ ਨੇੜੇ ਨਹੀਂ ਆਉਣ ਦਿੱਤੀ। ਕਈ ਕਈ ਘੰਟੇ ਦਾ ਨਿਤਨੇਮ, ਇੰਨਾ ਅਭਿਆਸ, ਮਹਾਂਪੁਰਖਾਂ ਦਾ ਜੀਵਨ ਸੁਣੀ ਜਾਓਗੇ ਨਾ, ਸੁਣੀ ਜਾਓਗੇ, ਆਪੇ ਹੀ ਧਿਆਨ ਲੱਗਣ ਲੱਗ ਜਾਣਾ, ਨੀਂਦ ਆਪੇ ਹੀ ਘਟਣ ਲੱਗ ਜਾਣੀ ਹੈ। ਪਰ ਹਾਂ, ਕਈ ਵਾਰੀ ਐਵੇਂ ਹੁੰਦਾ ਵੀ ਗਲਤ ਸੰਗਤ ਵਿੱਚ ਬੰਦਾ ਪੈ ਜਾਂਦਾ, ਫਿਰ ਉਹਦੀ ਜ਼ਿੰਦਗੀ ਵਿੱਚ ਬੜੇ ਮੋੜ ਆਉਂਦੇ ਆ, ਤਾਂ ਉਦੋਂ ਆਪਾਂ ਸੋਚਦੇ ਹਾਂ ਕਿ ਬੰਦਾ ਕਿੱਧਰ ਨੂੰ ਚਲਾ ਗਿਆ। ਕਈ ਵਾਰੀ ਗਲਤ ਸੰਗਤ ਵਿੱਚ ਪੈ ਜਾਈਏ, ਗਲਤ ਸੰਗਤ ਦਾ ਪ੍ਰਭਾਵ ਵੀ ਬੰਦੇ 'ਤੇ ਬੜੀ ਛੇਤੀ ਪੈਂਦਾ, ਇਹ ਵੀ ਤੁਸੀਂ ਵੇਖਿਓ। ਚੰਗੀ ਸੰਗਤ, ਚੰਗੀ ਕਿਤਾਬ, ਸੰਤਾਂ ਦੇ ਬਚਨ ਅਸੀਂ ਸਹਿਜੇ ਸਹਿਜੇ ਮੰਨਦੇ ਹਾਂ, ਮਾੜੀ ਚੀਜ਼ ਵੇਖ ਲਈ ਝੱਟ ਪੱਟ ਆਪਾਂ ਕਰ ਦਿੰਦੇ ਹਾਂ। ਤਾਂ ਇਸੇ ਮਹਾਂਪੁਰਖ ਰੱਬ ਦੇ ਪਿਆਰੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਭਾਈ ਨਾਮ ਹੀ ਜਪਿਆ, ਆਪਣੇ ਨਾਲ ਨਹੀਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੰਗਤ ਨੂੰ ਜੋੜਨ ਦਾ ਯਤਨ ਕੀਤਾ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਤੇ ਆਪਾਂ ਆਪਦੇ ਵੇਖਦੇ ਹਾਂ ਵੀ ਸਾਡੀ ਕੋਈ ਮਿੱਤਰ ਨਹੀਂ ਮੰਨਦੇ, ਦੋਸਤ ਵੀ ਕਹਿਣਾ ਨਹੀਂ ਮੰਨਦੇ, ਕਈ ਵਾਰੀ ਘਰ ਦੇ ਜੀਅ ਕਹਿਣਾ ਨਹੀਂ ਮੰਨਦੇ। ਇਹ ਤਾਂ ਅਵਚਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਬਾਬਾ ਜੀ ਆਪ ਮਹਾਂਪੁਰਖ ਚੜ੍ਹਦੀ ਕਲਾ ਵਿੱਚ ਰਹਿੰਦੇ ਸੀ। ਕਿੰਨੇ ਜਗਿਆਸੂ ਢਹਿੰਦੀ ਕਲਾ ਵਿੱਚ ਆ ਜਾਂਦੇ ਸੀ, ਉਹਨਾਂ ਮਰਿਆਂ ਹੋਇਆਂ ਨੂੰ ਜਿਉਂਦਾ ਕਰ ਦਿੰਦੇ ਸੀ ਬਚਨ ਕਰਕੇ। ਲੱਖਾਂ ਲੋਕ ਆ, ਉਹਨਾਂ ਤੋਂ ਪੁੱਛੋ ਜਾ ਕੇ, ਹਰ ਇੱਕ ਗਵਾਹੀ ਦੇਵੇਗਾ ਕਿ ਬਾਬਾ ਜੀ ਨੇ ਸਿੱਖੀ ਦੀ ਨਿਉ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬੜੀ ਮਜ਼ਬੂਤ ਰੱਖੀ।
ਇਹ ਦੀਵੇ ਨੂੰ ਬੁਝਾਉਣ ਵਾਲੇ ਬੁਝ ਜਾਣਗੇ, ਪੰਥ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰਹੇਗਾ। ਇਹ ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸੀ। ਤਾਂ ਸਾਨੂੰ ਵੀ ਭਾਈ ਉਹਨਾਂ ਦੀ ਜਿਹੜੇ ਜੀਵਨ ਆ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਆਓ ਆਪਾਂ ਯਤਨ ਕਰੀਏ ਆਪਣੇ ਆਪ ਨੂੰ ਬਦਲਣ ਦਾ, ਕਿਉਂਕਿ ਲੋੜ ਆ ਭਾਈ। ਜਿਹੜਾ ਜੀਵਨ ਅਸੀਂ ਜਿਉਂ ਰਹੇ ਹਾਂ ਇਹਦੇ ਵਿੱਚ ਅਸ਼ਾਂਤੀ ਹੈ, ਸ਼ਾਂਤੀ ਤਾਂ ਹੈ ਨਹੀਂ, ਸਹਿਣਸ਼ੀਲਤਾ ਹੈ ਨਹੀਂ, ਗੁਣ ਹੈ ਨਹੀਂ। ਇਹ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਹੀ ਇਹ ਸਭ ਕੁਝ ਹੋਣਾ। ਤਾਂ ਆਪਣੇ ਆਪ ਨੂੰ ਥੋੜ੍ਹਾ ਬਦਲਣਾ ਪਵੇਗਾ, ਮਾੜੀਆਂ ਆਦਤਾਂ ਜਿਹੜੀਆਂ ਛੱਡਣੀਆਂ ਪੈਣਗੀਆਂ। ਕਈ ਵਾਰੀ ਅਸੀਂ ਜਿਹੜੀਆਂ ਆਦਤਾਂ, ਹਰ ਇੱਕ ਆਦਤ ਜਿਹੜੀ ਆ ਜਦੋਂ ਪੱਕ ਜਾਂਦੀ ਆ ਉਹੀ ਬੰਦੇ ਦਾ ਜੀਵਨ ਬਣ ਜਾਂਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਚੰਗੇ ਇਨਸਾਨ ਬਣੋ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਪਰਪੱਕਤਾ ਆਪਣੇ ਧਰਮ ਦੇ ਵਿੱਚ ਰੱਖੋ। ਸਾਰਿਆਂ ਨਾਲ ਭਾਈ ਪਿਆਰ ਕਰਨਾ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਜਿਨ੍ਹਾਂ ਨੇ ਮਾਲਕ ਨਾਲ ਪਿਆਰ ਕੀਤਾ ਹੈ, ਤਿੰਨਾਂ ਤਿੰਨਾਂ ਨੂੰ ਦਾਤਾਂ ਪ੍ਰਾਪਤ ਹੋਈਆਂ ਨੇ ਜੀ। ਸਤਿਗੁਰ ਦੀ ਇਹ ਬਖਸ਼ਿਸ਼ ਆ, ਸਤਿਗੁਰ ਦੀ ਇਹ ਮਿਹਰ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ, ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ ਜੀ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।